ਸ਼੍ਰੀ ਨਾਨਕ ਪਦ ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਉ, ਜੀ ਹਿਰਦੇ ਧਿਆਉ। ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਵਿਗਨਨ ਕੇ ਨਾਸ਼ਕ, ਵਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸਭ ਸਮਾਤ ਪ੍ਰਕਾਸ਼ਕ। ਸ਼੍ਰੀ ਗੁਰੂ ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ। ਤੁਰਕ ਤੇਜ ਜਗ ਹੋਏ ਵਿਨਾਸੀ, ਕਰੈ ਕਿਰਤ ਕੋ ਲਹੈ ਸੁਖ ਰਾਸੀ। ਤਜੈ ਕਲੇਵਰ ਹਮ ਜਿਸ ਬੇਰ ਬੀਤੈ, ਵਰਖ ਤੇ ਤਾਲੀ ਕੇਰ। ਤੁਰਕ ਤੇਜ ਜਗ ਹੋਏ ਵਿਨਾਸੀ, ਕਰੈ ਕਿਰਤ ਕੋ ਲੈ ਸੁਖ ਰਾਸੀ। ਤਜੈ ਕਲੇਵਰ ਹਮ ਜਿਸ ਬੇਰ ਬੀਤੈ, ਵਰਖ ਤੇ ਤਾਲੀ ਕੇਰ।
ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਜਾਤ ਗੁਰੂ ਸਾਹਿਬ ਕਮਾਲ, ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਲੜੀਵਾਰ ਵਿਚਾਰ ਧਾਰਾ ਜੁੜ ਕਰਕੇ ਇਸ ਮਨੁੱਖਾ ਜਨਮ ਨੂੰ ਸਫਲਾ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਜੋ ਪਾਵਨ ਵਿਚਾਰ, ਜੋ ਭਵਿੱਖਕ ਬਚਨ ਕਲਗੀਧਰ ਪਿਤਾ ਜੀ ਕਰ ਰਹੇ ਨੇ, ਉਹ ਸਰਵਣ ਕੀਤੇ ਹੈ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਮਹਾਰਾਜ ਨੇ ਦੱਸਣਾ ਕੀਤਾ ਨਾ ਕਿ ਫਿਰੰਗੀ ਰਾਜ ਆ ਜਾਏਗਾ। ਤਾਂ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਫਿਰ ਜਿਹੜਾ ਤੁਰਕਾਂ ਦਾ ਰਾਜ ਹੈ ਇਹ ਕਿਵੇਂ ਜਾਵੇਗਾ ਤੇ ਫਿਰੰਗੀ ਰਾਂ ਦਾ ਰਾਜ ਕਿਸ ਤਰ੍ਹਾਂ ਆਵੇਗਾ? ਤਾਂ ਮਹਾਰਾਜ ਨੇ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਸਰਵਣ ਕੀਤਾ ਹੈ। ਮਹਾਰਾਜ ਕਹਿੰਦੇ ਇਹ ਹੌਲੀ ਹੌਲੀ ਭਾਈ ਆਪਣੇ ਆਪ ਹੀ ਮਿਟ ਜਾਣ, ਕਿਉਂਕਿ ਜਹਾਂਗੀਰ ਪੁੱਤਰ ਹੋਇਆ ਨਾ ਅਕਬਰ ਦੇ ਘਰ, ਤੇ ਉਹ ਫਿਰ ਸ਼ਾਹਜਹਾਨ ਨੂੰ ਸਭ ਨੂੰ ਵੇਖਿਆ ਹੈ। ਯੂਰਪ ਤੋਂ ਕੁਝ ਫਿਰੰਗੀ ਉਹਦੇ ਘਰ ਆਏ ਤੇ ਫਿਰੰਗੀ ਉਹਦੇ ਗੁਲਾਮ ਹੋ ਗਏ, ਗੱਠਜੋੜ ਬਣ ਗਿਆ ਅਤੇ ਨੌਰੰਗੇ ਦੇ ਸਾਧ ਯੋਗ ਵਸਤੂਆਂ ਹਿਰਦੇ ਵਿੱਚ ਜਾਣੀਆਂ ਹੋਈਆਂ, ਖੋਟੀ ਨੀਤ ਪੈਦਾ ਕਰ ਲਈ, ਜਿਹਦੇ ਕਰਕੇ ਸਮਾਂ ਪਾ ਕੇ ਇਹਨਾਂ ਦੇ ਯੁੱਧ ਹੋਣਗੇ। ਤੇ ਮਹਾਰਾਜ ਕਹਿੰਦੇ ਫਿਰ ਇਹ ਆਪਸ ਵਿੱਚ ਲੜ ਪੈਣਗੇ, ਯੁੱਧ ਕਾਰਨ ਇਹਨਾਂ ਨੇ ਮੁੱਕ ਜਾਣਾ ਤੇ ਹੌਲੀ ਹੌਲੀ ਅੱਗੇ ਆ ਕੇ ਤੁਰਕਾਂ ਦਾ ਰਾਜ ਹੋ, ਤੁਰਕਾਂ ਨੇ ਮੁੱਕ ਜਾਣਾ, ਫਿਰੰਗੀਆਂ ਦਾ ਰਾਜ ਹੋ ਜਾਣਾ। ਤੇ ਮਹਾਰਾਜ ਕਹਿੰਦੇ ਫਿਰ ਜਦੋਂ ਇਹ ਦੋਏ ਨਿਬਲ ਹੋ ਜਾਣਗੇ ਤੇ ਕਹਿੰਦੇ ਫਿਰ ਤੀਜਾ ਸਾਡਾ ਖਾਲਸਾ ਪ੍ਰਗਟ ਹੋਵੇਗਾ, ਜੋ ਦੋਨਾਂ ਦਾ ਹੀ ਸਾਹਮਣਾ ਕਰੇਗਾ। ਭਾਰੀ ਸ਼ਕਤੀ ਅਸੀਂ ਦੇਵਾਂਗੇ ਤੇ ਗੁਰੂ ਦੀ ਕਿਰਪਾ ਨਾਲ ਜੋ ਖਾਲਸਾ ਪੰਥ ਧਾਰਨ ਕੀਤਾ ਹੈ ਨਾ, ਉਹ ਪੰਥ ਸਾਰੇ ਤੁਰਕਾਂ ਨੂੰ ਮਾਰ ਦੇਵੇਗਾ। ਸੋ ਆਓ ਜੋ ਅੱਗੇ ਵਿਚਾਰ ਹੈ ਉਹ ਸਰਵਣ ਕਰੀਏ, ਕਿਵੇਂ ਮਹਾਰਾਜ ਅਗਲੇ ਬਚਨ ਸਿੱਖਾਂ ਦਾ ਹੀ ਬਚਾਉਣਾ ਕਰਦੇ, ਕਿਸ ਤਰ੍ਹਾਂ ਮਹਾਰਾਜ ਬਚਨ ਅਗਲੇ ਕਰ ਰਹੇ ਨੇ। ਆਪਾਂ ਆਓ ਚੱਲਦੀ ਵਿਚਾਰ ਅੰਦਰ ਸਰਵਣ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਤੁਰਕ ਤੇਜ ਜਗ ਹੋਏ ਵਿਨਾਸੀ, ਕਰੈ ਕਿਰਤ ਕੋ ਲੈ ਸੁਖ ਰਾਸੀ। ਤਜ ਕਲੇਵਰ ਹਮ ਜਿਸ ਬੇਰ, ਬੀਤੇ ਬਰਖ ਤੇ ਤਾਲੀ ਕੇਰ। ਕਿ ਤੁਰਕ ਤੇਜ ਜੱਗ ਵਿੱਚ ਖਤਮ ਹੋ ਜਾਵੇਗਾ ਅਤੇ ਸਿੰਘ ਐਸੀ ਕਿਰਤ ਕਰਕੇ ਵੱਡਾ ਸੁੱਖ ਪ੍ਰਾਪਤ ਕਰਨਗੇ। ਅਸੀਂ ਜਿਸ ਸਮੇਂ ਸਰੀਰ ਤਿਆਗਾਂਗੇ, ਜਦ ਤਰਤਾਲੀ ਸਾਲ ਬੀਤ ਜਾਣਗੇ ਨਾ ਸਾਡੇ, ਜਦੋਂ ਸਾਡੀ ਆਯੂ ਤਰਤਾਲੀ ਸਾਲ ਦੀ ਹੋ ਗਈ, ਆਪਾਂ ਨੂੰ ਪਤਾ ਹੈ ਮਹਾਰਾਜ ਤਰਤਾਲੀ ਸਾਲ ਦੀ ਆਯੂ ਭੋਗ ਕੇ ਗਏ ਸੰਸਾਰੀ ਤੌਰ ਤੇ। ਤੇ ਮਹਾਰਾਜ ਕਹਿੰਦੇ ਜਦੋਂ ਤਰਤਾਲੀ ਸਾਲ ਦੀ ਸਾਡੀ ਉਮਰ ਹੋ ਜੂਗੀ, ਸਾਡੇ ਜਾਣ ਤੋਂ ਮਗਰੋਂ ਸਿੱਖਾਂ ਨੂੰ ਭਾਰੀ ਸੁੱਖ ਮਿਲੇਗਾ। ਅਤੇ ਇਹ ਜੋ ਤੁਰਕਾਂ ਦਾ ਰਾਜ ਹੈ ਉਹ ਸਮਾਂ ਪਾ ਕੇ ਖਤਮ ਹੋ ਜਾਵੇ। ਝਾੜ ਝਾੜ ਮੈਂ ਸਿੱਖ ਉਠੇ ਹੈ, ਜਿਤ ਕਿਤ ਸੰਗਰ ਭੀਮ ਪਚੇ ਹੈ। ਕਹਿੰਦੇ ਫਿਰ ਝਾੜੀ ਝਾੜੀ ਵਿੱਚੋਂ ਸਿੱਖ ਉੱਠੇਗਾ, ਜਿੱਥੇ ਕਿੱਥੇ ਵੱਡਾ ਯੁੱਧ ਮਚਾਉਣਗੇ, ਲੁੱਟ ਕਸੁੱਟ ਤੇ ਕਹਿੰਦੇ ਮਾਰਦੇ ਮਾਰਦੇ ਜਾਣਗੇ। ਲੂਟਤ ਕੂਟਤ ਮਾਰਤ ਮਰੈ, ਸੀਸ ਅੰਤ ਗਿਣਤੀ ਕੋ ਕਰੈ। ਕਹਿੰਦੇ ਲੁੱਟਦੇ ਕੁੱਟਦੇ ਮਾਰਦੇ ਮਰਦੇ ਜਾਣਗੇ, ਸਿਰਾਂ ਦਾ ਅੰਤ ਨਹੀਂ ਰਹੇਗਾ। ਐਸੀ ਕਹਿੰਦੇ ਕੌਣ ਗਿਣਤੀ ਕਰੇਗਾ, ਇੰਨੇ ਇਹਨਾਂ ਨੇ ਤੁਰਕਾਂ ਨੂੰ ਮਾਰ ਦੇਣਾ। ਜਬ ਹੋ ਅਠਾਰਾਂ ਸੈ ਹੋਏ ਪੂਰੇ, ਲੁਟੈ ਗ੍ਰਾਮ ਪੁਰ ਦੂਰੈ ਦੂਰੇ। ਕਹਿੰਦੇ ਜਦੋਂ ਸੰਮਤ ਅਠਾਰਾਂ ਸੌ ਪੂਰਾ ਹੋ ਜਾਵੇਗਾ ਤਾਂ ਦੂਰ ਦੂਰ ਤੱਕ ਪਿੰਡ ਸ਼ਹਿਰ ਲੁੱਟੇ ਜਾਣਗੇ। ਅਤੇ ਜਦ ਸਾਡੇ ਜੋਤੀ ਜੋਤ ਸਮਾਉਣ ਤੋਂ ਪਿੱਛੋਂ ਚਾਲੀ ਸਾਲ ਬੀਤਣਗੇ, ਚਾਲੀ ਵਰਥ ਬੀਤੇ ਹਮ ਪਾਛੇ, ਪਸਚਮ ਦਿਸ ਕੇ ਆਵਨ ਆਪਾਛੇ। ਕਹਿੰਦੇ ਜਦੋਂ ਸਾਡੇ ਪਿੱਛੋਂ ਚਾਲੀ ਸਾਲ ਬੀਤ ਜਾਣਗੇ ਤਾਂ ਪੱਛਮ ਵਾਲੇ ਪਾਸੇ ਤੋਂ ਕੁਝ ਧਾੜ ਵੀ ਆਉਣਗੇ। ਜਵਨ ਕੰਧਾਰੀ ਆਵੈ ਜਾਏ, ਉਜਰ ਹੈ ਘਣੇ ਦੇਸ ਦੁਖ ਪਾਏ। ਕਹਿੰਦੇ ਕੰਧਾਰ ਦਾ ਮੁਸਲਮਾਨ ਅਹਿਮਦ ਸ਼ਾਹ ਦੁਰਾਨੀ ਵੀ ਆਵੇਗਾ ਅਤੇ ਉਹ ਬਹੁਤ ਦੇਸ਼ ਨੂੰ ਉਜਾੜੇਗਾ। ਤੇ ਉੱਨੀ ਸੈ ਸੰਮਤ ਜਬ ਹੋਏ, ਜੀਵੈ ਤੁਰਕ ਰਾਜ ਸਭ ਖੋਏ। ਕਹਿੰਦੇ ਬਹੁਤ ਲੋਕ ਉਥੋਂ ਦੁੱਖ ਪਾਉਣਗੇ, ਕਿਉਂਕਿ ਉਹਨੇ ਸਾਰੇ ਦੇਸ਼ਾਂ ਨੂੰ ਉਜਾੜ ਦੇਣਾ। ਅਤੇ ਕਹਿੰਦੇ ਜਦੋਂ ਸੰਮਤ ਉੱਨੀ ਸੌ ਪੂਰਾ ਹੋਵੇਗਾ ਨਾ, ਤਾਂ ਤੁਰਕ ਸਾਰਾ ਰਾਜ ਗਵਾ ਲੈਣਗੇ। ਇਹਨਾਂ ਦਾ ਰਾਜ ਹੈ ਉਹ ਉੱਨੀ ਸੌ ਦੇ ਵਿੱਚ ਜਾ ਕੇ ਸੰਮਤ ਦੇ ਵਿੱਚ ਖਤਮ ਹੋਣਾ। ਤਾਂ ਮਹਾਰਾਜ ਦੱਸਣਾ ਕਰਦੇ, ਜਦੋਂ ਉੱਨੀ ਸੌ ਸਨ ਤੋਂ ਉੱਨੀ ਸੌ ਅਠਾਰਾਂ ਸੌ ਤਰਤਾਲੀ ਤੋਂ ਉੱਨੀ ਸੌ ਤੱਕ ਦਿੱਲੀ ਦਾ ਤੁਰਕਾਂ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਜਿਉਂਦਾ ਸੀ, ਪਰ ਰਾਜ ਸਾਰਾ ਗਵਾ ਚੁੱਕਿਆ ਸੀ। ਦਿੱਲੀ ਵਿੱਚ ਉਹ ਨਾਮ ਧੀਰਕ ਬਾਦਸ਼ਾਹੀ ਸੀ, ਸਾਰੀ ਹਕੂਮਤਾਂ ਅੰਗਰੇਜ਼ਾਂ ਦੇ ਹੱਥ ਚਲੀ ਗਈ ਸੀਗੀ। ਤੇ ਇਸ ਕਰਕੇ ਮਾਰ ਕੂਟ ਪੁਰਬ ਕੇ ਧਾਵੈ, ਸੈਣ ਪਿਆਂਦੀ ਈਸੇ ਆਵੈ। ਕਹਿੰਦੇ ਫਿਰ ਮਰਦਾ ਕੁੱਟਦਾ ਪੂਰਬ ਵਾਲੇ ਪਾਸੇ ਤੋਂ ਅੱਗੇ ਵਧੇਗਾ ਤੇ ਉਸ ਦੀ ਪੈਦਲ ਫੌਜ ਇੱਧਰ ਨੂੰ ਆਵੇਗੀ। ਮਿਲਹਿ ਖਾਲਸਾ ਆਪਣ ਫੂਟ, ਨਰ ਨਾਰੀ ਘਰ ਸਗਰੇ ਟੂਟ। ਕਹਿੰਦੇ ਫਿਰ ਖਾਲਸਾ ਆਪਣੀ ਫੁੱਟ ਛੇੜ ਕੇ ਮਿਲੇਗਾ, ਇਸਤਰੀ ਪੁਰਸ਼ ਘਰ ਬਾਰੇ ਸਾਰੇ ਕਹਿੰਦੇ ਟੁੱਟ ਜਾਣਗੇ ਜਿਹੜੇ ਇਹਨਾਂ ਦੇ। ਸ਼ਸਤਰ ਸ਼ੋਰ ਵਿਪਰਨ ਸਮ ਰਹੈ, ਬੇਮੁਖ ਸਿੱਖ ਤਬੈ ਦੁਖ ਲਹੈ। ਪੰਥ ਰਚਨ ਮੈਂ ਕਾਹਲ ਹੋਈ, ਕਿਤਕ ਵਰਖ ਆਗੈ ਲੱਖ ਸੋਈ। ਕਹਿੰਦੇ ਸ਼ਾਸਤਰਾਂ ਨੂੰ ਛੱਡ ਕੇ ਜਿਹੜੇ ਫਿਰ ਬ੍ਰਾਹਮਣਾਂ ਵਾਂਗ ਰਹਿਣਗੇ ਨਾ, ਬੇਮੁਖ ਸਿੱਖ ਤਦ ਦੁੱਖ ਪਾਉਣਗੇ ਜੋ ਕਹਿੰਦੇ ਆਪਣੇ ਸ਼ਾਸਤਰਾਂ ਨੂੰ ਛੱਡ ਦੇਣਗੇ। ਤੇ ਮਹਾਰਾਜ ਕਹਿੰਦੇ ਫਿਰ ਪੰਥ ਰਚਨ ਵਿੱਚ ਕਾਹਲੀ ਹੋਈ ਹੈ, ਕਈ ਸਾਲ ਅੱਗੇ ਸਮਝ ਲਵੋ। ਜਾਤੇ ਸੰਕਟ ਕੋ ਕੁਛ ਪਾਏ, ਹੋਏ ਖਾਲਸਾ ਛਿਤ ਰਹਿ ਜਾਏ। ਕਹਿੰਦੇ ਇਸ ਕਰਕੇ ਕੁਝ ਸੰਕਟ ਪਾਉਣਾ ਪਵੇਗਾ, ਪਰ ਖਾਲਸਾ ਧਰਤੀ ਤੇ ਰਹੇਗਾ ਤੇ ਬਿਲਕੁਲ ਨਾਸ਼ ਨਹੀਂ ਹੋਵੇਗਾ। ਕਿਉਂਕਿ ਜਦੋਂ ਇਹਨਾਂ ਨੇ ਕਹਿਤਾ ਸੀ ਖਾਲਸਾ ਤਾਂ ਖਤਮ ਕਰਤਾ ਸੀ, ਤਾਂ ਆਪਾਂ ਨੂੰ ਪਤਾ ਫਿਰ ਬਾਬਾ ਬੋਤਾ ਜੀ ਤੇ ਬਾਬਾ ਬ੍ਰਹਮਾ ਜੀ ਇਹਨਾਂ ਨੇ ਫਿਰ ਜਾ ਕੇ ਜੋ ਬੋਤਾ ਤੇ ਗਰਜਾ, ਇਹਨਾਂ ਨੇ ਫਿਰ ਜਦੋਂ ਸੁਣ ਲਿਆ ਮੁਗਲਾਂ ਤੋਂ ਵੀ ਸਾਰੇ ਸਿੱਖ ਮਾਰ ਤੇ, ਫਿਰ ਦੋਹਾਂ ਸਿੱਖਾਂ ਨੇ ਟਕੇ ਟਕੇ ਦਾ ਨਾਕਾ ਲਾ ਦਿੱਤਾ ਤੇ ਲਗਾਨ ਲੈਣ ਲੱਗ ਗਏ। ਜਦੋਂ ਲੱਖਾਂ ਦੀ ਗਿਣਤੀ 'ਚ ਆਏ ਤਾਂ ਫਿਰ ਦੋਹਾਂ ਸਿੱਖਾਂ ਨੇ ਅਨੇਕਾਂ ਮੁਗਲਾਂ ਨੂੰ ਮਾਰ ਦਿੱਤਾ। ਦੋਹਾਂ ਸਿੱਖਾਂ ਨੇ ਖਾਲਸਾ ਰਾਜ ਲਿਆਂਦਾ, ਨਾਕਾ ਲਾ ਕੇ ਬਹਿ ਗਏ ਬੋਤਾ ਤੇ ਗਰਜਾ ਜੀ। ਤਾਂ ਮਹਾਰਾਜ ਕਹਿੰਦੇ ਇਸ ਤਰ੍ਹਾਂ ਖਾਲਸਾ ਪੂਰੀ ਤਰ੍ਹਾਂ ਨਾਸ਼ ਨਹੀਂ ਹੋਵੇਗਾ। ਬਾਦਸ਼ਾਹ ਜੋ ਅਹਿਮਦ ਸ਼ਾਹ ਅਬਦਾਲੀ ਇੱਕ ਬਲਵਾਨ ਸੈਨਾ ਲੈ ਕੇ ਆਵੇਗਾ, ਪਰ ਅਣਗਿਣਤ ਸਿੰਘਾਂ ਨੂੰ ਮਾਰੇਗਾ, ਪਰ ਪੂਰੀ ਤਰ੍ਹਾਂ ਨਾਸ਼ ਨਹੀਂ ਕਰ ਸਕੇਗਾ। ਆਏ ਕੰਧਾਰ ਇੱਕ ਬਲ ਭਾਰੀ, ਸੰਘਣ ਆਗਣ ਕੋ ਦੇ ਮਾਰੇ। ਅਨੇਕਾਂ ਸਿੰਘਾਂ ਨੂੰ ਮਾਰ ਤਾਂ ਜ਼ਰੂਰ ਦੇਣਗੇ ਅਬਦਾਲੀ ਵਰਗੇ, ਪਰ ਕਹਿੰਦੇ ਨਾਸ਼ ਨਹੀਂ ਕਰ ਸਕਦੇ ਵੀ ਸਾਰਾ ਖਾਲਸਾ ਅਸੀਂ ਨਾਸ਼ ਕਰਤਾ।
ਕਟੈ ਸੀਸ ਕੇ ਲਗੈ ਅੰਬਾਰਾ, ਆਗੇ ਜਾਏ ਤੇਜ ਧਰ ਭਾਰਾ। ਕਹਿੰਦੇ ਉਹ ਇੰਨੇ ਸਿਰ ਕੱਟ ਦੇਵੇਗਾ ਕਿ ਅੰਬਾਰ ਲੱਗ ਜਾਣਗੇ, ਫਿਰ ਭਾਰੀ ਤੇਜ ਧਾਰ ਕੇ ਅੱਗੇ ਜਾਵੇਗਾ। ਮਥੁਰਾ ਕਤਲ ਕਰੇ ਇੱਕ ਵਾਰੇ, ਦੇ ਦੇਸ ਕੋ ਡਰ ਬਲ ਥਾਰੇ। ਕਹਿੰਦੇ ਸਾਰੀ ਮਥੁਰਾ ਨੂੰ ਇੱਕ ਵਾਰ ਕਤਲ ਵਿੱਚ ਕਰ ਦੇਗਾ, ਸਾਰੇ ਮਥੁਰਾ ਨੂੰ ਇੱਕੋ ਵਾਰ ਵਿੱਚ ਸਾਰੇ ਕਤਲ ਕਰ ਦੇਗਾ ਤੇ ਸਾਰੇ ਦੇਸਾਂ ਦੇ ਵਿੱਚ ਵੱਡਾ ਡਰ ਪੰਨ ਪੈਦਾ ਹੋ ਜਾਏਗਾ, ਜਿਹਦੇ ਨਾਲ ਉਹਦਾ ਖੌਫ ਪੈ ਜਾਣਾ ਵੀ ਸਾਰੀ ਮਥੁਰਾ ਨੂੰ ਮਾਰਤਾ ਹੈ। ਉਸ ਤਰ੍ਹਾਂ ਸਹੈ ਨ ਤੇਜ ਤਾਹੇ ਕੋ ਕੋਈ, ਧਰ ਪਰ ਫਿਰੈ ਜੋਰ ਪਰ ਸੋਈ। ਫਿਰ ਉਹਦਾ ਤੇਜ ਆ ਨਾ ਕੋਈ ਵੀ ਉਹਨੇ ਫਿਰ ਬਰਦਾਸ਼ਤ ਨਹੀਂ ਕਰੇਗਾ, ਉਹ ਵੱਡੀ ਸ਼ਕਤੀ ਸਹਿਤ ਧਰਤੀ ਤੇ ਫਿਰੇਗਾ। ਫਿਰ ਸੁਣ ਸਿੰਘਨ ਸਭ ਜੋਰੇ ਹਾਥ, ਤਬੈ ਖਾਲਸਾ ਰਹਿ ਕਿਮ ਨਾਥ। ਪਰੰਤੂ ਕਹਿੰਦੇ ਫਿਰ ਸਾਡਾ ਖਾਲਸਾ ਜਿਹੜਾ ਸਾਰੇ ਖਾਲਸੇ ਨੇ ਸੁਣ ਕੇ ਫਿਰ ਹੱਥ ਜੋੜੇ ਤੇ ਬੇਨਤੀ ਕੀਤੀ ਕਿ ਹੇ ਸੁਆਮੀ ਜੀ, ਫਿਰ ਖਾਲਸਾ ਕਿਵੇਂ ਰਹਿ ਸਕਦਾ ਸੀ, ਕਿਵੇਂ ਖਾਲਸਾ ਨੇ ਵਜੂਦ ਰੱਖਿਆ, ਕਿਵੇਂ ਖਾਲਸਾ ਰਹਿ ਗਿਆ ਜਦੋਂ ਸਾਰਿਆਂ ਨੂੰ ਮਾਰ ਦਿੱਤਾ ਮੁਗਲਾਂ ਨੇ, ਤਾਂ ਆਪਣਾ ਖਾਲਸਾ ਪੰਥ ਕਿਵੇਂ ਰਹਿ ਗਿਆ, ਖਾਲਸੇ ਜਿਉਂਦਾ ਕਿਵੇਂ ਰਹਿ ਗਏ? ਬੇਨਤੀ ਹੋ ਰਹੀ ਹੈ ਤੇ ਮਹਾਰਾਜ ਆਪਣੇ ਮੁਖਾਰਬਿੰਦ ਤੋਂ ਬਚਨ ਕਰਦੇ ਕਿ ਮਹਾ ਸ਼ਸਤਰ ਜਬੈ ਗਰਜਹਿ ਸਾਰੇ, ਖੋਜ ਖੋਜ ਜਬ ਸੰਗਣ ਮਾਰੇ। ਕਹਿੰਦੇ ਜਦ ਸਾਰੇ ਵੱਡੇ ਵੈਰੀ ਗਰਜਣਗੇ ਨਾ, ਲੱਭ ਲੱਭ ਕੇ ਜਦ ਸਿੰਘਾਂ ਨੂੰ ਮਾਰਨਗੇ, ਤਾਂ ਹੇ ਪ੍ਰਭੂ ਅਬਚਲ ਪੰਥ ਰਚਿਓ ਤੁਮ ਸੁਆਮੀ, ਤਬ ਕਿਮ ਥਿਰ ਰਹੈ ਅੰਤਰ ਜਾਮੀ। ਕਿਉਂਕਿ ਜਦੋਂ ਸੱਚ ਖਾਲਸਾ ਖਾਲਸਾ ਰਾਜ ਨੂੰ ਇਹ ਖਤਮ ਕਰਨ ਲੱਗੇ ਤਾਂ ਆਪਾਂ ਨੂੰ ਪਤਾ ਵੀਹ ਵੀਹ ਰੁਪਏ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਤੇ ਕਹਿੰਦੇ ਉਸ ਤਰ੍ਹਾਂ ਉਹਨਾਂ ਨੇ ਪੂਰਾ ਯਤਨ ਕੀਤਾ ਵੀ ਖਾਲਸਾ ਮੁਕਾਇਆ ਜਾਵੇ, ਪਰੰਤੂ ਕਹਿੰਦੇ ਉਹ ਪਰਮਾਤਮਾ ਅਸੀਂ ਅਮਰਪਨ ਦੀ ਰਚਨਾ ਕੀਤੀ ਜੋ ਕਦੇ ਮੁੱਕ ਨਹੀਂ ਸਕਦਾ। ਤੇ ਕਹਿੰਦੇ ਹੇ ਪ੍ਰਭੂ ਜੀ, ਫਿਰ ਉਹ ਕਿਵੇਂ ਕਾਇਮ ਰਹੇਗਾ? ਮਹਾਰਾਜ ਨੂੰ ਫੇਰ ਬੇਨਤੀ ਕਰ ਰਹੇ। ਮਹਾਰਾਜ ਕਹਿੰਦੇ ਅਸੀਂ ਐਸਾ ਪੰਥ ਰਚਿਆ ਜੋ ਕਦੇ ਵੀ ਨਾਸ਼ ਨਹੀਂ ਹੋਵੇ, ਕਦੇ ਵੀ ਮੁੱਕਣ ਵਾਲਾ ਨਹੀਂ ਹੈ। ਇਹ ਕਹਿੰਦੇ ਖਾਲਸਾ ਅਕਾਲ ਪੁਰਖ ਕੀ ਫੌਜ ਹੈ, ਤੇ ਅਕਾਲ ਨਾ ਆਪ ਖਤਮ ਹੁੰਦਾ ਨਾ ਉਹਦੀ ਫੌਜ ਖਤਮ ਹੋਵੇ, ਕਿਉਂਕਿ ਉਹ ਅਕਾਲ ਤੋਂ ਰਹਿਤ ਹੈ। ਤੇ ਇਸ ਕਰਕੇ ਕਹਿੰਦੇ ਦੱਸਣਾ ਕਰਦੇ ਐ, ਸੁਣ ਪ੍ਰਭ ਬਹੁਰ ਸੁਣਾਵੈ ਭਵਿੱਖ, ਜਿਸ ਤੇ ਧੀਰ ਲਈ ਗਣ ਸਿੱਖੈ। ਕਹਿੰਦੇ ਹੁਣ ਸੁਣੋ, ਗੁਰੂ ਜੀ ਨੇ ਫੇਰ ਭਵਿੱਖ ਦੇ ਬਚਨ ਕੀਤੇ, ਜਿਸ ਕਰਕੇ ਸਾਰੇ ਸਿੱਖਾਂ ਨੇ ਧੀਰਜ ਧਾਰਨ ਕਰ ਲਿਆ। ਸ਼੍ਰੀ ਕ੍ਰਿਸ਼ਨ ਚੰਦ ਜੋਧਾ ਪੁਜ ਭਾਰੇ, ਜਰਾ ਸੰਧ ਭਾਜੋ ਬਹੁ ਬਾਰੇ। ਸ਼੍ਰੀ ਕਹਿੰਦੇ ਕ੍ਰਿਸ਼ਨ ਜੀ ਜੋ ਸਮੇਂ ਦੇ ਅਵਤਾਰ ਹੋਏ, ਇੱਕ ਭਾਰੀ ਯੋਧੇ ਸਨ ਤੇ ਉਹਨਾਂ ਦੇ ਅੱਗੇ ਜਰਾ ਸਿੰਧ ਵਰਗੇ ਕਹਿੰਦੇ ਬਹੁਤ ਵਾਰ ਉਹਨਾਂ ਨੇ ਭਜਾਇਆ, ਬਹੁਤ ਵਾਰ ਉਹਨੂੰ ਜਿੱਤਿਆ। ਨਿਪਤੇ ਨਿਜ ਸਹਾਇਤਾ ਕਾਰਣ ਕਾਜਲ ਮਨ ਕਰ ਸਖਾ ਕਾਰਣ। ਰਾਜੇ ਜਰਾਸੰਧ ਨੇ ਆਪਣੀ ਸਹਾਇਤਾ ਲਈ ਕਹਿੰਦੇ ਹਸਬ ਦੇ ਰਾਜੇ ਕਾਲਜਮ ਨੂੰ ਵੀ ਆਪਣਾ ਦੋਸਤ ਜਾਣ ਕੇ ਬੁਲਾਇਆ ਸੀ, ਜਿਹਦੇ ਫਲਸਰੂਪ ਹਵਸ ਵਲਾਇਤ ਜਹ ਤਨ ਕਾਰੇ, ਮੋਟੇ ਹੋਡ ਨਾਕ ਚਪਟਾਰੇ। ਕਹਿੰਦੇ ਹਲ ਹਵਸ ਵਲਾਇਤ ਜਿੱਥੇ ਕਾਲੇ ਤਨ ਵਾਲੇ ਲੋਕ ਰਹਿੰਦੇ ਨੇ ਨਾ, ਉਹ ਜੋ ਦੇਸ਼ ਹੈ ਉੱਥੇ, ਕਹਿੰਦੇ ਉੱਥੋਂ ਦੇ ਫਿਰ ਹੋਠ ਮੋਟੇ ਹੁੰਦੇ ਸਨ ਅਤੇ ਫਿਰ ਚਿੱਟੇ ਨੱਕ ਚਿੱਟੇ ਹੁੰਦੇ ਨੇ। ਉਹਨਾਂ ਨੂੰ ਉਹ ਨਾਲ ਲੈ ਕੇ ਆਇਆ, ਭਾਵ ਕਿ ਆਪਣੀ ਫੌਜ ਦੇ ਨਾਲ ਭਾਰੀ ਸੈਨਾ ਲੈ ਕੇ ਆਇਆ ਆਪਣੇ ਮਿੱਤਰ ਦੇ ਕਹਿਣ ਤੇ। ਜਦੋਂ ਜਰਾਸੰਧ ਨੇ ਆਪਣੇ ਮਿੱਤਰ ਦੀ ਸਹਾਇਤਾ ਲਈ ਕਾਲਜਗਮ ਦੀ। ਤਹਿ ਕੋ ਸ਼ਾਹੋ ਚੜਿਓ ਬਲ ਭਾਰੇ, ਲਰਨ ਕ੍ਰਿਸ਼ਨ ਕੋ ਲੀਨ ਹੰਕਾਰੇ। ਤਾਂ ਰਾਜਾ ਫਿਰ ਕਹਿੰਦੇ ਜਰਾਸੰਧ ਭਾਰੀ ਸੈਨਾ ਲੈ ਕੇ ਚੜ੍ਹ ਪਿਆ ਮਿੱਤਰ ਦੇ ਨਾਲ, ਤੇ ਕ੍ਰਿਸ਼ਨ ਦੇ ਨਾਲ ਲੜਾਈ ਕਰਨ ਵਾਸਤੇ ਉਸ ਕਾਲਜਮ ਨੂੰ ਬੁਲਾ ਲਿਆ ਤੇ ਮਥੁਰਾ ਹਤੋ ਲੂਟ ਸਭ ਕੌਰੋਂ, ਹੀ ਮਨੋਰਥ ਮਨ ਮੈਂ ਧਾਰੋ। ਕਹਿੰਦੇ ਮਥੁਰਾ ਨੂੰ ਤਾਂ ਮਾਰਾਂਗਾ ਹੀ ਮਾਰਾਂਗਾ ਤੇ ਬਹੁਤ ਲੁੱਟ ਮਚਾਵਾਂਗਾ, ਇਹ ਮਨੋਰਥ ਹੈ ਮੇਰਾ, ਆਪਣੇ ਮਨ ਵਿੱਚ ਧਾਰਨ ਕਰਕੇ ਤੁਰਦਾ ਹੈ। ਜਬ ਪਟ ਭੇਰ ਦੁਹਨ ਕੋ ਹੋਵਾ, ਜਮਨ ਪਵਾ ਪਾਵਨ ਤਨ ਕੋ ਜੋਵਾ। ਕਹਿੰਦੇ ਕ੍ਰਿਸ਼ਨ ਜੀ ਫਿਰ ਕਾਲ ਜਮਨ ਦਾ ਤਨ ਅਪਵਿੱਤਰ ਸਮਝ ਕੇ ਸ਼ੋਭਾ ਨਾ ਅੰਗ ਸੰਗ ਮਤ ਮੂਢਾ, ਚਲੇ ਭਾਜ ਆਸੈ ਧਰ ਗੂਢਾ। ਕਹਿੰਦੇ ਕਿਤੇ ਉਹ ਸਮਝਣ ਲੱਗੇ ਕ੍ਰਿਸ਼ਨ ਨੇ ਤਾਂ ਕਹਿੰਦੇ ਇਹਨੂੰ ਅਪਵਿੱਤਰ ਜਾਣਾ ਸਮਝਣਾ ਤੇ ਕਿਤੇ ਮੂਰਖ ਸਾਡੇ ਅੰਗ ਨਾਲ ਛੋਹ ਨਾ ਜਾਵੇ, ਇਸ ਲਈ ਕਹਿੰਦੇ ਗੂੜਾ ਆਸ਼ਾ ਧਾਰ ਕੇ ਭੱਜ ਉੱਠਿਆ। ਸੈਲ ਕੰਦਰਾ ਮਹਿ ਮਚੁੰਦਾ, ਸੋ ਪਤ ਪਰਿਓ ਤਰ ਨੀਂਦ ਬਲੰਦਾ। ਉਹਨੇ ਜਾਣਿਆ ਵੀ ਮੈਂ ਤਾਂ ਅਛੂਤ ਹਾਂ ਤੇ ਮੇਰੇ ਤੱਕ ਅਪਵਿੱਤਰ ਜਾਣ ਕ੍ਰਿਸ਼ਨ ਨੇ ਮੈਨੂੰ ਕੁਝ ਕਹਿਣਾ ਨਹੀਂ, ਤੇ ਆਪਣਾ ਅੰਗ ਛੁਹਾਉਣ ਵਾਸਤੇ ਕ੍ਰਿਸ਼ਨ ਵੱਲੀ ਭੱਜ ਲਿਆ। ਤੇ ਕਹਿੰਦੇ ਫਿਰ ਪਹਾੜ ਦੀ ਇੱਕ ਗਾਰ ਵਿੱਚ ਕਹਿੰਦੇ ਚਮਕਾਰ, ਕਹਿੰਦੇ ਭਾਵ ਕਿ ਉਹਨੇ ਛਾਲ ਮਾਰੀ। ਨਾਮੀ ਰਾਜਾ ਸੀ, ਗੂੜੀ ਨੀਂਦ ਸੁੱਤਾ ਪਿਆ। ਕਹਿੰਦੇ ਜਦ ਰਣ ਕਰ ਸੁਰਹਤ ਬਰ ਕੋ ਪਾਏ, ਮੋਹਿ ਜਗਾਏ ਜੋ ਜਰ ਬਰ ਜਾਏ। ਜੰਗ ਕਰਕੇ ਫੇਰ ਇਹ ਵਰ ਪਾ ਕੇ ਸੁੱਤਾ ਪਿਆ ਕਿ ਮੈਂ ਤਾਂ ਕ੍ਰਿਸ਼ਨ ਨੂੰ ਮਾਰ ਹੀ ਦੇਣਾ, ਵਰ ਲੈ ਲਿਆ।
ਤੇ ਕਹਿੰਦੇ ਫਿਰ ਜਿਹੜਾ ਵੀ ਸਾਨੂੰ ਜਗਾਵੇਗਾ ਉਹ ਸੜ ਜਾਵੇਗਾ। ਉਹਨੇ ਵਰ ਲੈ ਲਿਆ ਵੀ ਜਿਹੜਾ ਵੀ ਸਾਨੂੰ ਜਗਾਊਗਾ ਨਾ ਉਹ ਮਰ ਜਾਊਗਾ। ਸੈਲ ਕੰਧਰਾ ਉਹ ਗੁਫਾ ਵਿੱਚ ਜਾ ਕੇ ਸੌਂ ਗਿਆ। ਜਰਾਸੰਧ ਨੇ ਇੱਧਰੋਂ ਕਹਿ ਦਿੱਤਾ ਵੀ ਸਾਡਾ ਆਪਸ ਵਿੱਚ ਯੁੱਧ ਠੀਕ ਹੈ, ਸੈਨਾ ਕਾਹਦੇ ਵਾਸਤੇ ਆਪਾਂ ਮਾਰਨੀ, ਆਪਣੇ ਦੋਹਾਂ 'ਚ ਯੁੱਧ ਆ ਨਾ, ਦੋ ਹੀ ਕਰ ਲੈਂਦੇ। ਤਾਂ ਕ੍ਰਿਸ਼ਨ ਵੀ ਆਪਣੀ ਸਾਰੀ ਜੰਗ, ਸਾਰਾ ਲੋਹ ਲਸ਼ਕਰ ਜੋ ਸੈਨਿਕ ਛੱਡ ਕੇ ਇਕੱਲਾ ਮੈਦਾਨ 'ਚ ਆ ਗਿਆ। ਕਹਿੰਦੇ ਲੈ ਨਾ ਸਾਡੇ ਕੋਲ ਸ਼ਾਸਤਰ ਆ ਨਾ ਅਸਤਰ ਆ, ਤੇ ਆ ਜਾ ਫਿਰ। ਉਹਨੇ ਵੀ ਆਪਣੀ ਸੈਨਾ ਨੂੰ ਤਿਆਗ ਦਿੱਤਾ ਤੇ ਯੁੱਧ ਕਰਨ ਲੱਗ ਵਾਸਤੇ ਉਹ ਅੱਗੇ ਵਧਿਆ। ਤਾਂ ਕ੍ਰਿਸ਼ਨ ਜੀ ਫਿਰ ਕਹਿੰਦੇ ਛਲ ਕਰਕੇ ਭੱਜ ਲਏ ਅੱਗੇ, ਦੌੜ ਕੇ ਉਸ ਗੁਫਾ ਵਿੱਚ ਚਲੇ ਗਏ ਜਿੱਥੇ ਉਹ ਵਰ ਲੈ ਕੇ ਸੈਲ ਕੰਧਰਾ ਪਿਆ ਸੀ, ਸੁੱਤਾ ਪਿਆ ਸੀ ਜਿੱਥੇ ਉਹ। ਤੇ ਉੱਥੇ ਜਾ ਕੇ ਉਹਨਾਂ ਨੇ ਜਗਾ ਲੁੱਕ ਕੇ ਦੇ ਤੇ ਜਰਾ ਸਿੰਘ ਨੇ ਜਗਾਉਣਾ ਕੀਤਾ ਵੀ ਆਹ ਸਾਧੂ ਉੱਥੇ ਕੋਈ ਪਿਆ ਵੀ, ਉਠਾ ਕੇ ਪੁੱਛਦਾ ਵੀ ਕ੍ਰਿਸ਼ਨ ਕਿੱਥੇ ਆ। ਉਹਨੇ ਕਿਹਾ ਵੀ ਕਿਤੇ ਭੇਸ ਬਦਲ ਕੇ ਕ੍ਰਿਸ਼ਨ ਹੀ ਪੈ ਗਿਆ, ਪਰ ਉਹਨੇ ਹੁਣ ਵਰ ਲਿਆ ਸੀ ਜਿਹਦੇ ਵੇਲੇ ਮੈਂ ਨੇਤਰ ਕਰਕੇ ਵੇਖੂੰਗਾ ਉਹ ਸੜ ਜੂਗਾ। ਤਾਂ ਜਰਾ ਸਿੰਘ ਜਦੋਂ ਉਹਨੇ ਉੱਠ ਕੇ ਵੇਖਿਆ ਵੀ ਕਹਿੰਦਾ ਤੂੰ ਕੌਣ ਹੈ, ਨੇਤਰ ਖੋਲ੍ਹੇ ਤੇ ਅੱਖਾਂ ਦੀ ਦ੍ਰਿਸ਼ਟੀ ਪੈਣ ਸਾਰ ਜਰਾ ਸਿੰਘ ਸੜ ਕੇ ਸੁਆਹ ਹੋ ਗਿਆ। ਇਸ ਤਰ੍ਹਾਂ ਉਹਦਾ ਨਾਸ ਹੋਇਆ। ਉਹਦੇ ਬਾਰੇ ਮਹਾਰਾਜ ਦੱਸਣਾ ਕਰਦੇ ਆ ਕਿ ਤਹਾਂ ਪਹੁੰਚ ਸ੍ਰੀ ਕ੍ਰਿਸ਼ਨ ਮੁਰਾਰੀ, ਤਤ ਛਿਨ ਬਲ ਤੇ ਹਾਥ ਲਾਤ ਪ੍ਰਹਾਰੇ। ਕਹਿੰਦੇ ਜਿੱਥੇ ਹੁਣ ਕ੍ਰਿਸ਼ਨ ਮੁਰਾਰੀ ਪਹੁੰਚ ਗਏ, ਉਹਨਾਂ ਨੇ ਪੂਰੀ ਤਾਕਤ ਨਾਲ ਮੁਚਕੰਦ ਦੀ ਲੱਤ ਮਾਰੀ। ਮੁਚਕੰਦ ਨੇ ਜਦ ਜਾ ਕੇ ਨੈਣ ਖੋਲ੍ਹੇ ਤਾਂ ਸਾਹਮਣੇ ਖੜਾ ਜਮਨ ਸੜ ਗਿਆ ਤੇ ਕ੍ਰਿਸ਼ਨ ਜੀ ਓਹਲੇ ਹੋ ਗਏ, ਉਹ ਸੜ ਕੇ ਸਵਾਹ ਹੋ ਗਿਆ। ਕ੍ਰਿਸ਼ਨ ਜੀ ਦਾ ਪਾਸੇ ਪਤਾ ਸੀ ਸਾਡਾ ਵਰ ਦਿੱਤਾ ਵੀ ਜੋ ਜਿਹਦੇ ਨਾਲ ਝਾਕੂ ਇਹ ਮੱਚ ਜੂਗਾ। ਹਾਤਨ ਮਨੋਰਥ ਮਥੁਰਾ ਕੇਰਾ, ਲੇਕਰ ਮਿਰਤਕ ਭਇਓ ਤਿਸ ਬੇਰਾ। ਕਹਿੰਦੇ ਮਥੁਰਾ ਨੂੰ ਮਾਰਨ ਦਾ ਮਨੋਰਥ ਧਾਰਨ ਕੀਤਾ ਸੀ, ਪਰ ਉਹ ਸਮੇਂ ਆਪ ਹੀ ਮਰ ਗਿਆ। ਜਨਮੈ ਗੋ ਸੋ ਦੇਸ ਕਲੰਦਾ, ਨਾਰਦ ਸ਼ਾਹ ਆਪ ਕਰ ਮਾਰਾ। ਉਸ ਕਹਿੰਦੇ ਕਾਲ ਜਮਨ ਅਹਿਮਦ ਸ਼ਾਹ ਹੋ ਕੇ ਕੰਧਾਰ ਵਿੱਚ ਜੰਮਿਆ ਸੀ, ਉਹ ਨਾਰਦ ਸ਼ਾਹ ਨੂੰ ਆਪਣੇ ਹੱਥੀਂ ਮਾਰ ਕੇ ਆਇਆ ਸੀ। ਜੋ ਸੋ ਪੰਜਾਬ ਦੇਸ ਪਰ ਆਵੈ, ਨਰ ਨਾ ਖਟੋਸਹਿ ਊਜਰ ਜਾਵੈ। ਅਹਿਮਦ ਸ਼ਾਹ ਪੰਜਾਬ ਵਿੱਚ ਆਵੇਗਾ। ਮਹਾਰਾਜ ਭਵਿੱਖਤ ਬਚਨ ਕਰ ਰਹੇ ਨੇ ਕਿ ਅਹਿਮਦ ਸ਼ਾਹ ਵੀ ਪੰਜਾਬ ਵਿੱਚ ਆਵੇਗਾ, ਮਨੁੱਖਾਂ ਨੂੰ ਮਾਰੇਗਾ ਤੇ ਪੰਜਾਬ 'ਚ ਉਜਾੜ ਮਚਾਵੇਗਾ। ਦਲ ਵੇ ਬਲ ਕਰ ਅਗੈ ਸਿਧਾਰੈ, ਡੰਡੈ ਸਭਨ ਅਰਹਿ ਜੋ ਮਾਰੈ। ਕਹਿੰਦੇ ਸੈਨਾ ਲੈ ਕੇ ਸ਼ਕਤੀ ਧਾਰਨ ਕਰਕੇ ਅੱਗੇ ਜਾਵੇਗਾ, ਸਾਰਿਆਂ ਨੂੰ ਸਜ਼ਾਵਾਂ ਦੇਵੇਗਾ, ਜਿਹੜਾ ਵੀ ਅੜੇਗਾ ਨਾ ਉਹਨੂੰ ਮਾਰੇਗਾ, ਹਰੇਕ ਨੂੰ ਮਾਰਨ ਦੀ ਸਮਰੱਥਾ ਰੱਖੂ। ਉਹਨੇ ਭਾਰੀ ਭੂਕੰਪ ਮਚਾਉਣਾ ਆ ਕੇ ਬਹੁਤ ਮਨੁੱਖਾਂ ਦੀ ਉਹਨੇ ਮੌਤ ਲੈਣੀ।
ਮਥੁਰਾ ਕਰੇ ਕਤਲ ਤਹ ਜਾਏ, ਪ੍ਰਥਮ ਮਨੋਰਥ ਕੋ ਸਫਲਾਏ। ਕਹਿੰਦੇ ਉਹਨੇ ਆਪਣਾ ਜੋ ਪਹਿਲਾ ਮਨੋਰਥ ਹੈ ਵੀ ਮਥੁਰਾ ਨੂੰ ਕਤਲ ਕਰਨਾ ਸਾਰੇ ਨੂੰ, ਉਹ ਕਰੂਗਾ। ਫਿਰ ਅੱਗੇ ਜਾ ਕੇ ਮਮ ਕਰ ਸੰਗ ਸਿਖੈ ਜਿਸ ਕਾਲਾ, ਥਿਰੈ ਨਾ ਪੁੰਨ ਬਿਨਸੈ ਸੋ ਉਤਾਲਾ। ਕਹਿੰਦੇ ਫਿਰ ਜਿਸ ਵੇਲੇ ਅਹਿਮਦ ਸ਼ਾਹ ਮੇਰੇ ਘਰ ਅੰਮ੍ਰਿਤਸਰ ਨਾਲ ਕ੍ਰੋਧ ਕਰੇਗਾ ਨਾ, ਤਾਂ ਆਪ ਵੀ ਠੋਕਿਆ ਜਾਵੇਗਾ ਤੇ ਉਹਦਾ ਵਿਨਾਸ਼ ਹੋ ਜੂ। ਕਿਉਂਕਿ ਅਹਿਮਦ ਸ਼ਾਹ ਨੇ ਦਰਬਾਰ ਸਾਹਿਬ ਤੇ ਅਟੈਕ ਕਰਾਇਆ ਨਾ, ਉਹਦਾ ਸਰੋਵਰ ਪੂਰਨਾ ਚਾਹਿਆ, ਅਨੇਕਾਂ ਤਰ੍ਹਾਂ ਦੇ ਉਹਨੇ ਅਡੰਬਰ ਕੀਤੇ। ਪਰ ਕਹਿੰਦੇ ਜਦੋਂ ਉਹਨਾਂ ਨੇ ਇਸ ਤਰ੍ਹਾਂ ਦਾ ਕੀਤਾ, ਫਿਰ ਆਪ ਨੂੰ ਪਤਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਕੀਰ ਖਿੱਚ ਕੇ ਚੱਲੇ ਅਤੇ ਫਿਰ ਅਬਦਾਲੀ ਤੇ ਜਾ ਕੇ ਉਹਨਾਂ ਨੇ ਨਾਸ ਕੀਤਾ ਤੇ ਉਹਨੂੰ ਮਾਰਨਾ ਕੀਤਾ। ਕਹਿੰਦੇ ਇਸ ਤਰ੍ਹਾਂ ਜੋ ਸਾਡੇ ਘਰ ਨਾਲ ਟੱਕਰ ਲਊਗਾ, ਫਿਰ ਆ ਕੇ ਉਹ ਕ੍ਰੋਧ ਵਿੱਚ ਆ ਕੇ ਫਿਰ ਉਹ ਵੀ ਠੋਕਿਆ ਜਾਊਗਾ, ਭਾਈ ਉਹਦਾ ਵੀ ਵਿਨਾਸ਼ ਹੋ ਜਾਣਾ। ਸਰਾਪ ਗੁਰੂ ਅਰਜਨ ਜੀ ਕਹਿਓ, ਬਨੈ ਬਹੁਰ ਹਰਮੰਦਰ ਚਹਿਓ। ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਵੀ ਸਰਾਪ ਦੇਣਗੇ, ਉਹ ਹਰਮੰਦਰ ਸਾਹਿਬ ਨੂੰ ਦੁਬਾਰਾ ਬਣਾਉਣਗੇ। ਤੇ ਜਿਸ ਕਰਕੇ ਜਾਤੇ ਕਰੈ ਬਿਦਾਰਨ ਸੋਏ, ਬਹੁਰ ਖਾਲਸੇ ਕਰਤੇ ਹੋਏ। ਕਹਿੰਦੇ ਫਿਰ ਇਸ ਕਰਕੇ ਹਰਮੰਦਰ ਸਾਹਿਬ ਨੂੰ ਢਾਹ ਦਿੱਤਾ ਜਾਵੇਗਾ ਅਤੇ ਫਿਰ ਖਾਲਸੇ ਦੇ ਹੱਥੋਂ ਇਹਦੀ ਉਸਾਰੀ ਦੁਬਾਰੇ ਕੀਤੀ ਜਾਵੇਗੀ। ਮਮ ਕਰ ਬਿਗਰੈ ਦੋਸ ਘਨੇਰਾ, ਲੱਗੈ ਮੂੜ ਕੋ ਬਿਨਸੇ ਫੇਰਾ। ਕਹਿੰਦੇ ਮੇਰੇ ਘਰ ਨੂੰ ਫਿਰ ਵਿਗਾੜਨ ਦਾ ਵੱਡਾ ਪਾਪ ਇਹਨੂੰ ਲੱਗਣਾ ਹੈ, ਜਿਸ ਕਰਕੇ ਫਿਰ ਮੂਰਖ ਅਹਿਮਦ ਸ਼ਾਹ ਦਾ ਨਾਸ ਹੋ ਜਾਵੇਗਾ। ਰਚਿਓ ਕਾਲ ਖਾਲਸਾ ਬਲੀ, ਹੱਥ ਲੈ ਹੈ ਤਿਸ ਕੋ ਬਿਦ ਭਲੀ। ਮੈਂ ਫਿਰ ਕਹਿੰਦੇ ਬਲਵਾਨ ਅਕਾਲ ਖਾਲਸੇ ਦੀ ਰਚਨਾ ਕਰੂੰਗਾ ਤੇ ਉਹ ਇਸ ਨੂੰ ਬਲੀ ਪ੍ਰਕਾਰ ਮਾਰ ਲੈਣਗੇ। ਕਹਿੰਦੇ ਉਹਨਾਂ ਨੇ ਹੁਣ ਖਾਲਸੇ ਨੇ ਆ ਕੇ ਮਾਰਨਾ, ਭਾਵ ਕਿ ਬਾਬਾ ਦੀਪ ਸਿੰਘ ਜੀ ਵਰਗੇ ਖਾਲਸੇ ਜੋ ਅੰਮ੍ਰਿਤ ਛਕਾ ਕੇ ਮਹਾਰਾਜ ਨੇ ਸਿੱਖ ਬਣਾਏ, ਪਰ ਉਹ ਹਰਮੰਦਰ ਦੀ ਬੇਅਦਬੀ ਦਾ ਜੋ ਇਹਨਾਂ ਨੇ ਗੋਹੇ ਦੀ ਲਿੱਦ ਪਾਈ ਨਾ ਸਰੋਵਰ ਦੇ ਵਿੱਚ, ਸਰੋਵਰ ਨੂੰ ਪੂਰਨ ਦਾ ਯਤਨ ਕੀਤਾ, ਇਸ ਤਰ੍ਹਾਂ ਉਹ ਫਿਰ ਹਰਮੰਦਰ ਦੀ ਬੇਅਦਬੀ ਦਾ ਬਦਲਾ ਲੈਣਗੇ ਆ ਕੇ। ਕਹਿੰਦੇ ਭਲੀ ਪ੍ਰਕਾਰ ਉਹ ਇਹਨੂੰ ਮਾਰਨਗੇ, ਸਬਕ ਸਿਖਾਉਣਗੇ। ਦੇ ਪੰਜਾਬ ਤੇ ਤੁਰਤ ਨਿਕਾਸ, ਬਹੁਰ ਨ ਆਵਣ ਕੀ ਰਖ ਆਸ। ਉਹ ਇਸ, ਇਸ ਨੂੰ ਤੁਰੰਤ ਪੰਜਾਬ ਚੋਂ ਕੱਢ ਦੇਣਗੇ, ਫਿਰ ਦੁਬਾਰਾ ਵਾਪਸ ਆਉਣ ਦੀ ਆਸ ਨਹੀਂ ਰੱਖੇਗਾ। ਗਰਜੈ ਪੰਥ ਫਿਰ ਟਿਕ ਰਾਜੂ, ਪ੍ਰਗਟੈ ਵੀਰ ਸਿੰਘ ਸੁਖ ਰਾਜੂ। ਕਹਿੰਦੇ ਫੇਰ ਖਾਲਸਾ ਗਰਜੇਗਾ ਤੇ ਆਪਣਾ ਰਾਜ ਟਿਕਾਵੇਗਾ ਤੇ ਕਹਿੰਦੇ ਵੱਡੇ ਸੂਰ ਸਿੰਘਾਂ ਦਾ ਰਾਜ ਪ੍ਰਗਟ ਹੋ ਜਾਵੇਗਾ। ਜਿਵੇਂ ਮਹਾਰਾਜਾ ਅਜੀਤ ਸਿੰਘ ਜੀ ਰਹੇ ਆ, ਨਲੂਏ ਸਿੰਘ ਵਰਗੇ ਰਹੇ ਆ ਨਾ, ਤੇ ਕਹਿੰਦੇ ਇਸ ਤਰ੍ਹਾਂ ਬੜੀ ਯੋਧੇ ਵੱਡੇ ਰਾਜੇ ਇੱਥੇ ਰਾਜ ਕਰਨਗੇ, ਵੱਡੇ ਸੂਰਮੇ। ਕਥਾ ਭਵਿੱਖਤ ਗੁਰੂ ਸੁਣਾਈ, ਪਠਨ ਸੁਣੈ ਬਹੁ ਪੁੰਨ ਪਾਏ। ਭਵਿੱਖ ਦੀ ਕਥਾ ਗੁਰੂ ਜੀ ਸੁਣਾ ਰਹੇ ਆ, ਪੜ੍ਹਨ ਸੁਣਨ ਨਾਲ ਬਹੁਤ ਪੁੰਨ ਪ੍ਰਾਪਤ ਹੋਵੇ। ਕਹਿੰਦੇ ਸਹਿਜ ਸੁਭਾਅ ਫਿਰ ਪ੍ਰਭੂ ਜੀ ਚਲੇ ਗਏ ਨੇ। ਸਹਿਜ ਸੁਭਾਏ ਪ੍ਰਭੂ ਚਲ ਆਏ, ਸੁੰਦਰ ਸਦਨ ਪ੍ਰਵੇਸ਼ ਸੁਹਾਏ। ਕਹਿੰਦੇ ਫਿਰ ਆਪਣੇ ਸੁਭਾਅ ਦੇ ਮੁਤਾਬਕ ਆਪਣੀ ਮਰਜ਼ੀ ਦੇ ਨਾਲ ਪਿਤਾ ਜੀ ਉੱਥੋਂ ਚੱਲ ਕੇ ਆਉਂਦੇ ਆ, ਆਪਣੇ ਸੁੰਦਰ ਮਹਿਲਾਂ ਵੱਲ ਪ੍ਰਵੇਸ਼ ਕਰਦੇ ਨੇ। ਕੇਹਰ ਜਥਾ ਕੰਦਰਾ ਬਿਖੈ, ਜਿਤ ਕਿਤ ਤੇ ਰਿਪ ਗਣ ਇਮ ਪਿਖੈ। ਜਿਵੇਂ ਕਹਿੰਦੇ ਫਿਰ ਕੰਦਰਾਂ ਵਿੱਚ ਸ਼ੇਰ ਚਲਾ ਜਾਂਦਾ ਹੈ ਨਾ, ਤਿਵੇਂ ਹੀ ਗੁਰੂ ਜੀ ਆਪਣੇ ਘਰ ਦੇ ਅੰਦਰ ਚਲੇ ਗਏ। ਸੋ ਪਤ ਜਥਾ ਸੁਖ ਰਾਤ ਬਿਤਾਏ, ਸਭ ਸੰਗਤ ਸੁਣ ਸੁਣ ਬਿਸਮਾਏ। ਕਹਿੰਦੇ ਜਿਵੇਂ ਸ਼ੇਰ ਜੰਗਲਾਂ ਵਿੱਚ ਚਲਾ ਜਾਂਦਾ ਨਾ, ਕੰਧਾਂ ਵਿੱਚ ਜਾ ਕੇ ਲੁਕ ਜਾਂਦਾ, ਉਸੇ ਤਰ੍ਹਾਂ ਕਹਿੰਦੇ ਗੁਰੂ ਜੀ ਆਪਣੇ ਘਰ ਦੇ ਅੰਦਰ, ਆਪਣੇ ਮਹਿਲ ਅੰਦਰ ਚਲੇ ਗਏ ਤੇ ਸੌ ਕੇ ਸੁੱਖ ਨਾਲ ਰਾਤ ਨੂੰ ਬਤੀਤ ਕੀਤਾ। ਸਾਰੀ ਸੰਗਤ ਨੇ ਸੁਣ ਸੁਣ ਕੇ ਹੈਰਾਨੀ ਹੋਈ ਹੈ ਵੀ ਕਿਸ ਤਰ੍ਹਾਂ ਦੇ ਮਹਾਰਾਜ ਭਵਿੱਖਤ ਵਚਨ ਕਰਕੇ ਗਏ ਨੇ, ਕਿਸ ਤਰ੍ਹਾਂ ਦਾ ਅੱਗੇ ਸਮਾਂ ਆਉਣ ਵਾਲਾ ਹੈ। ਤੇ ਇਸ ਤਰ੍ਹਾਂ ਉਹ ਵਿਸਰਾਮ ਕਰਦੇ, ਅੰਮ੍ਰਿਤ ਵੇਲਾ ਹੁਣ ਹੋਣਾ ਹੈ ਤੇ ਜੋ ਲਪੇਟੀ ਸਿੱਖਾਂ ਨੂੰ ਤਮਾਸ਼ਾ ਦਿਖਾਉਣਾ ਅੱਗੇ ਦਾ ਜੋ ਇਤਿਹਾਸ ਹੈ ਇਸ਼ਨਾਨ ਵਸਤੂ ਦਾ। ਤੇ ਮਹਾਰਾਜ ਕਹਿੰਦੇ ਫਿਰ ਕਿਵੇਂ ਜਾ ਕੇ ਅਗਲੇ ਜੋ ਬਚਨ ਸਵੇਰੇ ਉੱਠ ਕੇ ਮਹਾਰਾਜ ਇਸ਼ਨਾਨ ਕਰਨਗੇ, ਆਪਣਾ ਜੋ ਵਸਤਰ ਪਹਿਨਣਗੇ ਔਰ ਦਸਤਾਰਾ ਸਜਾਉਣਗੇ ਔਰ ਸੰਗਤ ਦੇ ਸਨਮੁਖ ਹੋ ਕੇ ਜੋ ਅਗਲੇ ਬਚਨ ਹੈ ਉਹ ਮਹਾਰਾਜ ਕਰਨਗੇ। ਕਿਸ ਤਰ੍ਹਾਂ ਦੇ ਮਹਾਰਾਜ ਬਚਨ ਕਰਦੇ ਆ, ਕਿਵੇਂ ਦੀਵਾਨ ਸਜਾਉਂਦੇ ਆ, ਕੀ ਸਿੱਖ ਸਵਾਲ ਕਰਦੇ ਆ, ਉਹਨਾਂ ਸਵਾਲਾਂ ਦਾ ਗੁਰੂ ਜੀ ਕਿਸ ਤਰ੍ਹਾਂ ਜਵਾਬ ਦਿੰਦੇ ਆ, ਉਹ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਸਤਿਗੁਰੂ ਜੀ ਦੀ ਮਿਹਰ ਦੁਆਰਾ ਸਰਵਣ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।